ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲੱਖ ਤੋਂ ਅੰਦਰ ਅੰਦਰ ਹੀ ਝੋਟੀਆਂ ਦਿਖਾ ਦਿੰਦੇ। ਇੱਕ ਦਿਖਾਉਣੀ ਹੈ ਨੀਲੀ ਰਾਵੀ ਝੋਟੀ ਤਾਜੀ ਸੂਈ ਵੀ, ਤੇ ਇੱਕ ਦਿਖਾਵਾਂਗੇ ਮੱਝ, ਉਹ ਵੀ ਲੱਖੋਂ ਅੰਦਰ ਹੀ। ਸੋ ਰੇਟ ਵੀਡੀਓ ਦੇ ਵਿੱਚ ਹੋਊਗਾ, ਡਿਟੇਲ ਆਪਾਂ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰ ਜੀ ਆਪਣਾ ਕੁਲਦੀਪ ਸਿੰਘ, ਭਾਈ ਸਾਹਿਬ ਸਿੰਘ ਨਗਰ ਜੀ, ਬਰਨਾਲਾ, ਸੰਘੇੜਾ ਰੋਡ।
ਅੱਛਾ, ਸੰਘੇੜਾ ਰੋਡ, ਸ਼ਹਿਰ ਬਰਨਾਲਾ ਆ ਗਿਆ ਹਨਾ।
ਹਾਂਜੀ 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 ਬਾਈ ਜੀ 90562 21650 ਵੀਰੇ।
ਮੋਬਾਈਲ ਨੰਬਰ ਬਾਈ ਜੀ ਆਪਣਾ? 90562 21650।
21650।
ਜਿਹੜਾ ਆਪਾਂ ਕੱਟੀ ਦੇਖ ਰਹੇ ਆ, ਸੂਈ ਆ ਪਲੂਣ, ਪਹਿਲਾ ਸੂਆ ਹਨਾ, ਤੇ ਬੱਚਾ ਆ ਗਿਆ ਮਗਰ ਇਹਦੇ ਕੱਟਾ।
ਹਾਂਜੀ ਹਾਂਜੀ ਵੀਰ ਜੀ। ਕੱਟਾ ਵੀਰ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਬਾਈ ਜੀ ਨੂੰ ਅੱਜ 7 ਦਿਨ ਹੋ ਗਏ ਵੀਰੇ ਸੂਈ ਨੂੰ।
7 ਦਿਨ ਹੋ ਗਏ ਸੂਈ ਨੂੰ। ਦੁੱਧ ਹੁਣ ਕਿੰਨਾ ਕੁ ਚੋਣ ਦਾ?
ਹਾਂਜੀ, ਦੁੱਧ ਬਾਈ ਜੀ ਹੁਣ ਇਸ ਟਾਈਮ ਇਹਦੇ ਥੱਲੇ ਕੋਈ 12 ਨਹੀਂ, ਕੋਈ 14 ਨਹੀਂ, ਇਸ ਟਾਈਮ 8 ਕਿਲੋ ਦੁੱਧ ਬਾਈ ਚੋਣ ਦਾ, ਡੰਗ ਦਾ ਬਾਈ ਜੀ, ਪਰ ਟਾਈਮ ਦਾ ਬਾਈ ਜੀ।
4 ਕਿਲੋ ਪਰ ਟਾਈਮ ਦਾ। ਤੇ ਚੋਣ ਚਬਾਦੀ ਖਰੀ ਆ?
ਬਾਈ ਜੀ ਇੱਕ ਨੰਬਰ, ਇੰਨੀ ਸੀਲ ਠੰਡੀ ਆ, ਵੱਡੀ ਮੈਂ ਵੀ ਹੱਲ ਜੂ ਗੇੜਾ ਦਿੰਦੀ, ਪਰ ਇਹ ਨਹੀਂ ਹੱਲਦੀ।
ਧਾਰ ਤੂਰ ਇੱਕ ਨੰਬਰ ਆ।
ਮੈਂ ਕਿਹਾ ਬਾਈ ਜੀ ਇੱਕ ਨੰਬਰ, ਆਪਾਂ ਸਾਰਾ ਕੁਝ।
ਸੋ ਵੀਰੋ, ਬੱਚਾ ਚੜਦੀ ਦੇਖ ਸਕਦੇ ਹੋ, ਧਾਰਾਂ ਪੈਂਦੀਆਂ ਮਾਰ ਕੇ ਦਿਖਾਉਂਦੇ ਆ। ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਆਪਾਂ। ਸੋ ਵੀਰੋ, ਧਾਰਾਂ ਵਗੈਰਾ ਦੇਖ ਸਕਦੇ ਹੋ, ਮਾਰਦੀ ਵੀਰੇ ਧਾਰਾਂ, ਤੇ ਧਾਰ ਪੂਰੀ ਪੋਲੀ ਆ ਜਮਾ ਹਨਾ।
ਬਾਈ ਧਾਰ ਦਾ ਪੂਰੀ ਪੂਰੀ ਵੀਰੇ, ਝੋਟੀਆਂ ਵਾਲੀ ਚਵਾਈ ਦੀ, ਮੈਸਾਂ ਵਾਲੀ ਚਵਾਈ ਲੱਗਿਆ ਬਾਈ ਜੀ ਕੱਟੀ ਦੇਗਾ।
ਸੋ ਚੋਣ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ।
ਬਾਈ ਜੀ ਤੇ ਲੱਤ ਤਾਂ ਲਿਆ ਨਹੀਂ, ਬਾਲਟੀ ਚੱਕ ਕੇ ਬੰਦਾ ਪਰਾਂ ਦੀ ਹੋਈ ਸੂਈ ਤੁਰਿਆ ਫਿਰੂ ਮਗਰ ਇਹਦੇ, ਇੱਥੇ ਖੜ ਗਈ ਖੜ ਗਈ।
ਬਗਾ ਸੋਹਣਾ ਧਾਰਾਂ। ਸੋ ਵੀਰੋ, ਚੋਣ ਦੇਖੋ ਜਮਾ ਨਜ਼ਾਰੇਦਾਰ ਹਨਾ। ਬਾ ਠੀਕ ਆ, ਓਕੇ ਆ। ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਕੋਈ ਆਉਣ ਨਹੀਂ। ਬਾਈ ਜੀ ਰੇਟ ਦਾ ਮੁੱਲ ਕਰਦਾ 1.5 ਵੀਰੇ, ਲੱਖ ਦੀ ਦੇ ਦਾਂਗੇ ਬਾਈ।
ਨਹੀਂ, ਵੇਚਣੀ ਕਿੰਨੇ ਦੀ ਆ? ਛੋੜ ਸੱਪਾ ਕਰ ਦਾਂਗੇ।
ਛੋਟ ਛੱਪਾ ਕਰਦਾ ਬਾਈ। ਇੱਕ ਹੋਰ ਵੀ ਆ, ਇਹ ਬੱਚੇ ਵੀ ਚੰਗੇ ਪਾਉਗੇ, ਨਸਲ ਦੇ ਕੇ ਕਹੇ ਜੇ ਕੋਈ ਜਮਾ ਰੀਜਨਲ ਨੀਲੀ ਦਾ ਵਿੱਚ ਡਾਕਟਰ ਨਾਲ ਹੈ ਵੀਰੇ, ਸਾਰੇ ਨਿਸ਼ਾਨੀਆਂ ਪੂਰੀਆਂ ਨੇ ਕੱਟੀ ਦੀਆਂ।
ਸੋ ਤਾਂ ਦਿਖੀ ਜਾਂਦੀਆਂ। ਸੋ ਵੀਰੋ, ਲੱਖ ਰੁਪਏ ਦੀ ਝੋਟੀ ਸੂਈ ਸਵਾਈ ਤੇ ਮਗਰ ਨੀਲੀ ਰਾਵੀ ਦਾ ਕੱਟਾ, ਧਾਰਾਂ ਆਪਾਂ ਮਾਰ ਕੇ ਦਿਖਾਤੀਆਂ, ਕੋਈ ਔਲ ਨਹੀਂ, ਜੇਰ ਜੂਰ ਜਮਾ ਡਾਨਾ ਹਨਾ।
ਹਾਂਜੀ ਹਾਂ, ਡਨ ਵੀਰ ਜੀ, ਫੁੱਲ ਫੁੱਲ ਗਰੰਟੀ ਹੈ ਵੀਰੇ, ਹਾਲੇ ਘਰ ਦੀ ਵੀ ਗਰੰਟੀ ਆ
ਧੋਰੀ ਬਾਹਰ ਨੂੰ। ਸੋ ਵੀਰੋ, ਜਿਹੜੇ ਵੀ ਡਿਮਾਂਡ ਕਰਦੇ ਕਿ ਨੀਲੀ ਰਾਵੀ ਝੋਟੀ ਲੈਣੀ ਹੈ ਯਾਰ, ਅਸੀਂ 70,000 ਕੱਟੀ ਦੇ ਲਾ ਦਾਂਗੇ, 80,000 ਰੁਪਏ ਲਾ ਦਾਂਗੇ, ਲੱਖ ਰੁਪਏ ਦੇ ਵਿੱਚ ਐਨ।
ਬਾਈ ਜੀ। ਚੌਕ ਦੇ ਦੰਦ ਨੇ ਜੇ ਕੱਟੀ ਦੇ, ਇਹਦਾ ਬਾਨਾ ਵੀਰੇ ਨੇ ਖਾ ਪੀ ਕੇ ਕੋਈ ਵੀ ਐਸਾ ਆਪਣੇ ਕੋਲ ਪਰਸੋਂ ਹੀ ਆਈ ਆ, ਠੀਕ ਹੈ ਨਾ।
ਸੋ ਜੀ।
ਘਰ ਦੀ ਝੋਟੀ ਮਾਲਕ ਨੇ ਪੂਰੇ ਸ਼ੌਂਕ ਨਾਲ ਸਾਹਮਣੇ ਵੀ ਵੀਰੇ ਇਹ ਝੋਟੀ
ਸੋ ਵੀਰੋ, ਸੂਤ ਤੇ ਨਿਸ਼ਾਨੀ, ਲੇਵਾ ਲੂਆ ਪਸਮਾ ਵਗੈਰਾ ਤੇ ਸਿੰਗੀ ਸੁੰਗੀ ਬੜੀ ਚੰਗੀ ਆ ਹਨਾ।
ਢਿੱਡ ਤੇ ਵੀਰੇ, ਮੂੰਹ ਤੇ ਦੇਖਦਾ ਵਾਲਾ ਬੰਦਾ ਪੂਰੀ ਵੀਰ ਜੀ। ਕਟਰਾ ਵੀ ਮਗਰ ਪੂਰਾ ਵੀਰੇ ਨੀਲਾ ਰਾਵਾ ਦੀ ਨਾਲ, ਜਿਹਨੇ ਨਸਲ ਬਰੀਡ ਪੈਰਾ ਪਿਆ ਕਰਨੀ ਨਾ ਮੇਰੇ ਵੀਰ ਨੇ, ਐ ਨਹੀਂ ਹੈਗਾ ਵੀ ਮਾਲ ਕੱਟਾ ਹੋਰ ਆ।
ਸੋ ਕੱਟਾ ਨੀਲੀ ਰਾਵੀ ਦਾ ਆ ਗਿਆ ਮਗਰ। ਸੋ ਵੀਰੋ, ਥਣ ਲੇਵੇ ਸੋਹਣੀ ਸਾਫ ਸੁਥਰੀ ਤੇ ਲੱਖ ਰੁਪਏ ਦੀ ਆਪਾਂ ਦੇਣੀ ਹੈ ਜਮਾ ਹਨਾ।
ਹਾਂਜੀ ਹਾਂ ਵੀਰ ਜੀ, ਕਰ ਦਾਂਗੇ ਬਾਈ ਜੀ।
ਇਹ ਜੋ ਛੋੜ ਸਪਾਈ ਕਰਾਂਗੇ ਹਨਾ।
ਜੇ ਬੰਦਾ ਕੋਈ ਘਰੇ ਰੱਖਣ ਵਾਲਾ ਹੋਊਗਾ ਨਾ ਤਾਂ ਰੂਹ ਖੁਸ਼ ਕਰ ਦੋ ਵੀਰੇ, ਅਗਲਾ ਦੁਬਾਰਾ ਵੀ ਲੈ ਕੇ ਜਾਓ ਆਪਾਂ ਨਗ।
ਬਾਕੀ ਯਾਰ ਸਿੰਗੀ ਸੁੰਗੀ ਦਿਖਾ ਦੀ ਇੱਕ ਵਾਰੀ ਫੇਰ
ਹਾਂਜੀ ਵੀਰੇ, ਸਾਰੇ ਨਿਸ਼ਾਨੀਆਂ ਆਹ ਦੇਖ ਵੀਰੇ, ਢਿੱਡ ਪੇਟ ਪੂਟ ਤੇ, ਠੀਕ ਹੈ ਨਾ।
ਜੀ। ਅੱਖ ਮਣਕਣੀ, ਬੱਚਾ ਵੀ ਪਿਓਰ ਆ ਗਿਆ ਮਗਰ।
ਹਾਂਜੀ ਹਾਂ ਬਾਈ ਜੀ।
ਤੇ ਅੱਗੇ 2 ਨੰਬਰ ਤੇ ਗੱਭਣ ਮੱਝ ਦੇਖ ਰਹੇ ਆ ਵੱਡੀ ਆਪਾਂ।
ਹਾਂਜੀ ਵੀਰ ਜੀ, ਇਹ ਬਾਈ ਜੀ ਹੋਊਗੀ, ਮਾਲਕਾਂ ਦਾ ਆਪਾਂ ਨੂੰ ਦੱਸਿਆ ਤੀਜਾ ਸੂਆ, ਬਾਕੀ ਵਾਲਾ ਚੌਥਾ ਮੰਨ ਲਿਆ, ਵਾਲਾ ਪੰਜਵਾਂ ਮੰਨ ਲਿਆ, ਜਿੰਨਾ ਮਰਜ਼ੀ ਮੰਨ ਲੈ।
ਇਹ ਤਾਂ ਸੂਇਆਂ ਚ ਲੱਗਦੀ ਆ ਨਾ ਥੋੜਾ। ਚੱਲ ਚਾਹੇ ਦਸਵਾਂ ਮੰਨ ਲਿਆ। ਕਹਿ ਦਿਨ ਲੈਂਦੀ ਆ ਸੂਣ ਦੇ?
ਇਹ ਵੀਰ ਜੀ ਲੈ ਜੂਗੀ 2-3 ਦਿਨ ਬਾਕੀ ਲੈ ਜੂਗੀ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਬਾਈ ਜੀ ਮਾਲਕ ਦਾ ਆਪਾਂ ਕੋਈ 15-16 ਕਿਲੋ ਨਹੀਂ ਕਹਿਣਾ, ਮਾਲਕ ਨੇ ਦੱਸਿਆ 13 ਕਿਲੋ ਦੁੱਧ, ਪਰ ਆਪਾਂ 12 ਕਿਲੋ ਦੀ ਮੈਂ ਗਾਰੰਟੀ ਦੇਵਾਂਗੇ ਫੁੱਲ।
ਅੱਛਾ, 12 ਕਿਲੋ ਦੁੱਧ ਮੰਨ ਕੇ ਬੰਦਾ ਲੈ ਜੇ।
ਹਾਂਜੀ ਹਾਂ, ਰੇਟ ਵੀ ਜੀ ਦਾ 95,000 ਰੁਪਈਆ।
ਤੇ ਰੇਟ ਇਹਦਾ ਵੇਚਣ ਵਾਲਾ? ਮਾਨ ਤਾਣ ਵੇਚਣ ਵਾਲਾ ਜਮਾ 90 ਦੀ ਹੋ ਜੂ ਕਿ ਨਹੀਂ ਹੁੰਦੀ?
ਮਾਨਤਾਨ ਕਰਦਾ ਬਾਈ ਬੰਦਾ ਕਰਦਾ ਵੀਰੇ, ਹੋ ਜੂਗੀ ਵੀਰੇ।
ਤੋਰੀ ਬਾਹਰ ਨੂੰ ਉਹਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਮੈਂਹ ਦਾ ਚੰਗਾ, ਬਿੱਲੀ ਅੱਖ ਹੈਗੀ ਤੇ ਰੇਟ ਆ ਗਿਆ ਇਹਦਾ 90,000 ਰੁਪਈਆ। ਇਹਦੇ ਵਿੱਚੋਂ ਵੀਰ ਮਾਣ ਤਾਣ ਥੋੜਾ ਬਹੁਤਾ ਕਰ ਦੂਗਾ।
ਬਾਈ ਜੀ ਠੰਡੀ ਇੰਨੀ ਆ ਜਿੰਨੀ ਵੀ ਕਹਦੇ, ਮੈਂ ਭਾਰ ਭੂਰ ਦੀ ਵੀਰੇ ਆਪਣੀ ਫੁੱਲ ਗਾਰੰਟੀ ਆ।
ਅੱਛਾ, ਭਾਰ ਪਿੱਛੇ ਕੋ ਪੂਰੀ ਓਕੇ ਆ।
ਬਾਈ ਜੀ ਪੂਰੀ ਓਕੇ ਵੀਰੇ, ਭਾਰ ਦੀ ਬੋਝ ਦੀ ਆਪਣੀ ਫੁੱਲ ਗਾਰੰਟੀ ਆ ਵੀਰੇ ਮੈਂ ਦੀ।
ਸੋ ਵੀਰੋ, ਲੇਵਾ ਦੇਖੋ ਸੋਹਣਾ ਸਾਫ ਸੁਥਰਾ। ਤੇ ਇੱਕ ਦਿਖਾਤੀ ਆਪਾਂ ਪਲੂਣ ਕੱਟੀ ਤਾਜੀ ਸੂਈ ਵੀ ਤੇ ਇੱਕ ਦਿਖਾਤੀ ਗੱਭਣ ਮੈਂਹ, 5-4 ਕੁ ਦਿਨ ਸੂਣ ਚ ਬਾਕੀ ਤੇ ਦੁੱਧ 12 ਕਿਲੋ ਖਰਾ ਪਾ ਦੂ, ਥਣ ਗੁੱਲੇ ਵਾਲਾ ਤੇ ਮੁੱਠੀ ਵਾਲਾ
ਚਵਾਈ ਦਾ ਬਾਈ ਜੀ ਇਹੋ ਜਿਹਾ ਲੱਗਿਆ ਚੋਣ ਕੀ ਪਿੱਛੇ ਦੱਸ ਦਿਆਂ ਮੈਂ ਵੀ, ਜਿਹੜਾ ਮਰਜ਼ੀ ਕਾਰੀਗਰ ਬੰਦਾ ਨਾਲ ਲਿਆਵੇ ਜਿਹਨੇ ਘਰੇ ਰੱਖਣੀ ਆ, ਥੱਲੋਂ ਨਹੀਂ ਮੈਂ ਉੱਠ ਕੇ ਜਾਂਦਾ।
ਜੀ। ਤੇ ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
ਨੰਬਰ ਵੀ ਜੀ ਆਪਣਾ 90562 21650 ਵੀਰੇ।
ਸੋ ਕੱਟੀ ਇੱਕ ਵਾਰੀ ਫੇਰ ਦਿਖਾ ਦਈਏ, ਸ਼ਹਿਰ ਬਰਨਾਲਾ ਸੰਘੇੜਾ, ਇੱਥੋਂ ਵੀਡੀਓ ਕਵਰ ਕੀਤੀ ਆ।
ਬਾਈ ਛੋਟੀ ਮੰਨ ਕੇ ਨਾ ਆਵੇ ਕੋਈ ਮੇਰਾ ਵੀਰ, ਐ ਨਾ ਆਵੇ ਵੀ ਛੋਟੀ ਜਾਊਗੀ, ਮੇਰਾ ਕੰਮ ਤਾਂ 6 ਫੁੱਟਾ ਦੇ ਵੀਰੇ ਮੇਰੇ ਕਿੱਥੇ ਤੱਕ ਆ ਰਹੀ ਹੈ।
ਪਰ ਕਹਿੰਦੇ ਬਾਬਾ ਰੇਟ ਹੀ ਜਮਾ ਵੇਚਣ ਵਾਲਾ ਕਰਿਆ, ਸੋ ਐਵੇਂ ਡੇਢ ਮੰਗ ਲਈਏ, ਸਵਾ ਮੰਗ ਲਈਏ, ਫਾਇਦਾ ਕੋਈ
ਵੇਚਣ ਵਾਲੇ ਕਿੱਥੇ ਨੇ ਵੀਰੇ ਆਪਾਂ ਦੇਣ ਵਾਲੇ। ਬਾਈ ਜੀ ਪਹਿਲਾਂ ਇਹ ਜਿਹੇ ਅਸੀਂ ਇੱਕ 30 35 ਨੂੰ ਵੇਚਦੇ ਰਹੇ ਆਪ, ਠੀਕ ਹੈ ਨਾ?
ਜੀ।
ਪਰ ਹੁਣ ਜੇ ਜਿਹਾ ਚੱਲ ਬੰਦਾ ਸੰਦਾ ਉਹ ਹਿਸਾਬ ਨਾਲ ਆਪਾਂ ਮੁੱਲ ਕੀਤਾ, ਆਪਾਂ ਨੂੰ ਭਾਜ ਮਿਲ ਗਈ ਕੱਟੀ ਮਾਲਕਾਂ ਤੋਂ, ਉਹ ਹਿਸਾਬ ਨਾਲ ਆਪਾਂ ਮੁੱਲ ਕੀਤਾ ਗਾ।
ਜਾਇਜ਼ ਗੱਲ। ਸੋ ਵੀਡੀਓ ਦੇਖਣ ਲਈ
ਪਿੱਠ ਪੂੜੇ ਦੀ ਬਾਈ ਕੋਈ ਲੰਕਾ ਕਮਾਇਆ ਨਹੀਂਗਾ, ਪੂਰੀ ਐ ਪਈ ਆ ਸਾਰੇ ਪਾਸੇ।
ਜੀ ਚੈਨਲ ਨੂੰ ਪਿਆਰ ਦੇਣ ਲਈ।